ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪਹੁੰਚੇ ਹਾਂ ਰਾਮਗੜ੍ਹੀਆ ਬੁੰਗਾ ਦੇ ਸਥਾਨ ਤੇ। ਪੁਰਾਣੀਆਂ ਸਿੱਖ ਮਿਸਲਾਂ ਦਾ ਆਪਣਾ ਇਤਿਹਾਸ ਆ, ਜੋ ਕਿ ਆਪਣੇ ਸ੍ਰੀ ਦਰਬਾਰ ਸਾਹਿਬ ਦੇ ਮੇਨ ਲੰਗਰ ਹਾਲ ਦੇ ਜਿੱਥੋਂ ਬਰਤਨ ਫੜਾਉਂਦੇ ਨੇ ਲੰਗਰ ਛਕਣ ਲਈ, ਉਹਦੇ ਖੱਬੇ ਪਾਸੇ ਨੂੰ ਰਸਤਾ ਜਾਂਦਾ, ਜਿਹੜਾ ਵਿਚਾਲੇ ਰਸਤਾ, ਛੋਟਾ ਰਸਤਾ, ਉਹ ਰਾਮਗੜ੍ਹੀਆ ਬੁੰਗਾ ਦੇ ਵਿੱਚ ਪਹੁੰਚਦਾ। ਇੱਕ ਮਤਲਬ ਰਮਣੀਕ ਸਥਾਨ, ਠੰਡਾ ਸਥਾਨ। ਤੇ ਤੁਸੀਂ ਹੁਣ ਇੱਥੇ, ਅਸੀਂ ਤੁਹਾਨੂੰ ਖੂਹ ਦੇ ਦਰਸ਼ਨ ਕਰਵਾ ਰਹੇ ਹਾਂ। ਆਹ ਦੇਖੋ ਜੀ, ਇਹ ਖੂਹ ਆ ਪੁਰਾਣਾ, ਆਪਣਾ ਪੁਰਾਤਨ ਖੂਹ। ਇਹ ਆਪਣਾ ਮਾਣ ਮੱਤਾ ਇਤਿਹਾਸ ਨੇ ਚੀਜ਼ਾਂ ਜਿਹੜੀਆਂ ਸਾਂਭੀਆਂ ਹੋਈਆਂ ਨੇ।
ਬਸ ਮਾੜੀ ਜਿਹੀ ਅੱਗੇ ਕਰਕੇ ਦੇਖ ਲੈ, ਮੈਨੂੰ ਤਾਂ ਵੇਖਣ ਤੋਂ ਵੀ ਡਰ ਲੱਗਦਾ। ਮੇਰੇ ਨਾਲ ਆ।
ਇਹ ਖੂਹ ਨੂੰ ਰਸਤਾ, ਇਹ ਪੁਰਾਣਾ ਰਸਤਾ ਜੋ ਖੂਹ ਨੂੰ ਜਾਂਦਾ ਹੈ। ਇਹ ਕੰਧ ਦੀ ਮੋਟਾਈ ਦੇਖੋ ਕਿੰਨੀ ਆ, ਫੁੱਟ, 2 ਫੁੱਟ, 2.25 ਫੁੱਟ ਕੰਧ ਦੀ ਮੋਟਾਈ ਆ। ਪੁਰਾਣਾ ਧਾਰਮਿਕ ਸਥਾਨ, ਕੰਧਾਂ ਦੇਖੋ, ਦਰਬਾਰ ਸਾਹਿਬ ਤੋਂ ਬਿਲਕੁਲ ਲਾਗੇ ਆ। ਦੇਖੋ ਇਹ ਕਿਸ ਤਰ੍ਹਾਂ ਸਿੱਖ ਮਿਸਲਾਂ ਦੇ ਕਮਰੇ ਹੁੰਦੇ ਸੀ। ਤੇ ਆਹ ਦੇਖੋ ਇੱਧਰ ਦਿਖਾਓ, ਇਹ ਕਿੰਨਾ, ਆਹ ਦੇਖੋ ਜੀ, ਲੱਗਦਾ ਹਵਾ ਕੱਢਣ ਵਾਸਤੇ ਮਤਲਬ ਇਹ ਬਣਾਏ ਵੀ ਨੇ ਜਗ੍ਹਾ ਆਪਾਂ ਨੇ। ਤੇ ਆਹ ਦੇਖੋ ਕਮਰੇ ਹੁੰਦੇ ਸੀ, ਇਹਨਾਂ ਨੂੰ ਅੱਜ ਕੱਲ੍ਹ ਸਟੋਰ ਦਾ ਰੂਪ ਵਿੱਚ ਵਰਤਿਆ ਜਾਂਦਾ। ਅੱਗੇ ਹੋ ਕੇ ਦਿਖਾਓ ਜੀ। ਇਹ ਕਮਰੇ ਸੀ ਪੁਰਾਣੇ, ਬਹੁਤ ਹੀ ਭਜਨੀਕ ਸਥਾਨ ਆ, ਠੰਡਾ ਸਿੱਖ ਮਿਸਲਾਂ। ਇਹ ਥੜਾ ਹੈ ਜਿੱਥੇ ਸ਼ਾਇਦ ਮਿਸਲਾਂ ਦੇ ਮੁਖੀ ਵਿਚਾਰਾਂ ਕਰਦੇ ਸੀ। ਇਹ ਹਵਾ ਵਾਸਤੇ ਦੇਖੋ ਕਿੰਨਾ ਮਤਲਬ ਵੀ ਉਸ ਸਮੇਂ ਦਾ ਡਿਜ਼ਾਈਨ ਹੈ। ਕੰਧਾਂ ਵਾਸਤੇ ਹਵਾ ਕ੍ਰਾਸ ਹੋਣ ਨੂੰ ਦਰਬਾਰ ਸਾਹਿਬ ਨਾਲ ਆਪਣੇ ਤੇ ਬਿਲਕੁਲ। ਕੰਧਾਂ ਦੇ ਦਿਖਾਓ ਜੀ, ਕਿਸ ਤਰ੍ਹਾਂ ਮੋਰੀਆਂ ਰੱਖੀਆਂ ਹੋਈਆਂ ਨੇ।
ਤੇ ਆਹ ਦੇਖੋ ਜੀ ਕਮਰਾ, ਇਸ ਦੇ ਵਿੱਚ ਕਿਵੇਂ ਬੋਰੀਆਂ ਰੱਖੀਆਂ ਹੋਈਆਂ ਨੇ। ਇਹ ਕਮਰੇ ਦੀ ਸ਼ਾਂਤੀ, ਛੱਤ ਦਾ ਡਿਜ਼ਾਈਨ ਦੇਖੋ ਕਿੰਨਾ ਸੋਹਣਾ ਰੱਖਿਆ ਵਾ। ਛੱਤ ਦਾ ਡਿਜ਼ਾਈਨ ਬਹੁਤ ਹੀ ਬਿਹਤਰੀਨ ਨਮੂਨਾ ਕਾਰੀਗਰਾਂ ਵੱਲੋਂ ਬਣਾਇਆ ਗਿਆ, ਜਿਹੜੇ ਬਹੁਤ ਮਾਹਿਰ ਸੀ ਕਲਾ ਦੇ ਵਿੱਚ। ਤੇ ਦਰਵਾਜ਼ਿਆਂ ਦਾ ਕਲਾ ਦੇਖੋ, ਦਰਵਾਜ਼ਿਆਂ ਦੀ ਕਲਾ ਕਿਸ ਤਰ੍ਹਾਂ ਛੋਟੇ ਕਮਰੇ ਨੇ। ਇਹਦਾ ਹਾਈਟ 6 ਫੁੱਟ ਹੈਗੀ ਆ, 6 ਫੁੱਟ ਹਾਈਟ ਦੇ ਦਰਵਾਜ਼ੇ। ਇਹ ਕਮਰੇ ਸੀ, ਕਮਰਾ ਬਣਾਇਆ ਹੋਇਆ ਕਿੰਨਾ ਸੋਹਣਾ, ਤੁਸੀਂ ਡਿਜ਼ਾਈਨ ਦੇਖੋ ਕਮਰਿਆਂ ਦਾ। ਅੱਜ ਦੇ ਯੁੱਗ ਵਿੱਚ ਅਜਿਹੀ ਕਲਾਕਾਰੀ ਅਸੰਭਵ ਹੀ ਲੱਗਦੀ ਹੈ। ਕਿਸ ਤਰ੍ਹਾਂ ਬਣਾਏ ਗਏ ਨੇ ਦੇਖੋ ਡਿਜ਼ਾਈਨ, ਆਲੇ ਦੁਆਲੇ ਛੱਤ ਦੇ ਦਿੱਤੇ ਗਏ ਨੇ, ਗੋਲ ਛੱਤ ਆ, ਕਿਸ ਤਰ੍ਹਾਂ ਵਧੀਆ। ਹਾਂਜੀ, ਅੱਗੇ ਚੱਲੋ। ਕੰਧਾਂ ਦੀ ਮੋਟਾਈ ਤੁਸੀਂ ਫਿਰ ਦੇਖ ਸਕਦੇ ਹੋ, ਹਰ ਇੱਕ ਕੰਧ ਇੰਨੀ ਮੋਟੀ ਆ। ਕੰਧ ਦੀ ਮੋਟਾਈ ਦੇਖੋ, ਇੰਨੀ ਮੋਟੀ ਆ ਕੰਧ, 2 ਤੇ 3 ਫੁੱਟ ਦੀ ਕੰਧ ਆ ਜੀ। ਦੇਖੋ ਕਿੰਨੀ ਆ, ਹੁਣ ਤਾਂ ਇੱਟਾਂ ਹੀ ਬਹੁਤ ਲੱਗ ਜਾਣੇ ਇੰਨੀ ਕੰਧ ਦੇ ਵਿੱਚ। ਤੇ ਆਹ ਡਿਜ਼ਾਈਨ ਦੇਖ ਸਕਦੇ ਹੋ, ਡਿਜ਼ਾਈਨ ਦੇਖੋ ਕਿੰਨਾ ਸੋਹਣਾ ਬਣਾਇਆ ਵਾ ਮਿਸਲਾਂ ਦੇ। ਆਪਣੇ ਟਾਈਮ ਦੀ ਜਗ੍ਹਾ ਹੈ। ਬਾਕੀ ਇਹ ਨੈੱਟ ਤੇ ਵੀ ਪਈ ਹੋਈ ਆ ਵੀਡੀਓ, ਉਹ ਵੀ ਤੁਸੀਂ ਦੇਖ ਸਕਦੇ ਹੋ। ਆਲੇ ਰੱਖੇ ਹੋਏ ਨੇ, ਆਲੇ ਦੇਖੋ ਰੱਖੇ ਹੋਏ ਨੇ ਜੀ। ਬਹੁਤ ਹੀ ਠੰਡੀ ਜਗ੍ਹਾ ਹੈ ਜੀ। ਆਹ ਦੇਖੋ ਜੀ, ਇਹ ਕਮਰਾ ਇਸ ਤਰ੍ਹਾਂ ਬਹੁਤ ਹੀ ਸੋਹਣਾ ਡਿਜ਼ਾਈਨ, ਸਾਰਾ ਨਕਸ਼ਾ ਪਾਸ ਕਰਿਆ ਹੋਇਆ, ਬਹੁਤ ਸੋਹਣਾ ਹੈ। ਦੇਖੋ ਇਹ ਕਮਰੇ ਨੇ ਆਪਣੇ। ਅਮਨ ਜੀ ਦਿਖਾਇਓ ਮਾੜਾ ਜਿਹਾ, ਉੱਪਰ ਛੱਤ ਤੱਕ ਦਿਖਾਓ ਜੀ। ਕਿੰਨੀ। ਇੱਧਰ ਕਮਰਿਆਂ ਦਾ ਡਿਜ਼ਾਈਨ ਦੇਖੋ ਜੀ, ਬਰਾਂਡਾ ਰੱਖਿਆ ਵਾ ਕਮਰੇ ਦੇ ਮੂਹਰੇ ਤੇ ਸਾਰਾ, ਮਤਲਬ ਅਲਮਾਰੀ ਵਾਸਤੇ ਜਗ੍ਹਾ ਰੱਖੀ ਹੋਈ ਸੀ ਆਲੇ ਦੁਆਲੇ। ਆਪਣੇ ਪੁਰਾਣੇ ਜੋ ਉਹ ਬੱਤੀਆਂ ਜਲਾਉਂਦੇ ਸੀ, ਉਹਨਾਂ ਵਾਸਤੇ ਜਗ੍ਹਾ ਹੈ। ਤੇ ਦੇਖੋ ਇੱਧਰ ਰੋਸ਼ਨੀ ਦਾ ਪ੍ਰਬੰਧ ਕਰਿਆ ਹੋਇਆ। ਉਹ ਸਥਾਨ ਉਸ ਸਮੇਂ ਇਹ ਸਥਾਨ ਉੱਚਾ ਹੋਊਗਾ, ਪਰ ਸਮੇਂ ਨਾਲ ਭਰਤ ਪੈ ਗਏ। ਦੇਖੋ ਜੀ ਮੌਜੂਦਾ ਸਥਾਨ। ਚਲੋ ਠੀਕ ਆ ਜੀ, ਸ਼ੁਕਰੀਆ, ਧੰਨਵਾਦ ਜੀ।